ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਹੋਰ ਕਿਵੇਂ ਹੋ? ਉਮੀਦ ਕਰਦੇ ਹਾਂ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ। ਹਾਂਜੀ, ਹਰ ਵਾਰ ਦੀ ਤਰ੍ਹਾਂ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਇਸ ਵਾਰ ਸੋਹਣੇ ਸੋਹਣੇ ਸੂਟਸ। ਇਹ ਸੂਟਸ ਹੈਗੇ ਨੇ ਜਿਹੜੇ ਜੀ ਪ੍ਰਿੰਟਡ ਸ਼ਰਟਸ ਰਹਿਣਗੀਆਂ, ਪਲੇਨ ਬਾਟਮ ਰਹੇਗੀ, ਨਾਲ ਪ੍ਰਿੰਟਡ ਦੁਪੱਟਾ ਰਹੇਗਾ। ਸਟੱਫ ਹੈਗਾ ਜੀ ਜਿਹੜਾ ਇਹ ਆਪਣਾ ਰਹੇਗਾ ਸਾਟਨ ਔਰਗੈਂਜ਼ਾ, ਠੀਕ ਹੈ। ਬਹੁਤ ਜ਼ਿਆਦਾ ਸੌਫਟ ਹੁੰਦਾ, ਔਰਗੈਂਜ਼ਾ ਦੇ ਵਾਂਗ ਇਹ ਹਾਰਡ ਨਹੀਂ ਹੁੰਦਾ, ਇਸੇ ਕਰਕੇ ਸਾਟਨ ਔਰਗੈਂਜ਼ਾ, ਮਤਲਬ ਕਿ ਥੋੜ੍ਹਾ ਲੁੱਕ ਹੈਗੀ ਹੈ ਜਿਹੜੀ ਔਰਗੈਂਜ਼ਾ ਟਾਈਪ ਆ ਤੇ ਜਿਹੜੀ ਸੌਫਟਨੈਸ ਹੈਗੀ ਆ ਉਹ ਸਾਟਨ ਵਾਲੀ ਹੈ। ਤਾਂ ਤੁਸੀਂ ਇਸ ਤਰ੍ਹਾਂ ਦੇ ਨਾਲ ਸਮਝ ਸਕਦੇ ਹੋ। ਕਲਰ ਦੇਖੋ ਜੀ, ਬਹੁਤ ਜ਼ਿਆਦਾ ਪਿਆਰਾ ਪ੍ਰਿੰਟ ਦੇ ਵਿੱਚ। ਇਸ ਕਲਰ ਨੂੰ ਅਗਰ ਆਪਾਂ ਹਾਈਲਾਈਟ ਕਰਾਂਗੇ ਨਾ ਤਾਂ ਬਹੁਤ ਸੋਹਣਾ ਸੂਟ ਬਣ ਜਾਣਾ। ਪਲੇਨ ਰਹੇਗੀ ਜੀ ਬਾਟਮ, ਠੀਕ ਹੈ। ਬਾਟਮ ਰਹਿਣੀ ਹੈ ਜੀ ਇਸ ਦੇ ਨਾਲ ਕਰੇਪ ਦੀ, ਇਸ ਤਰ੍ਹਾਂ ਦੇ ਨਾਲ ਲਾਈਟ ਕਲਰ ਦੀ ਬਾਟਮ ਹੈ। ਇਹ ਵਾਲਾ ਹੈਗਾ ਜੀ ਦੁਪੱਟਾ। ਹਾਂਜੀ, ਅੱਗੇ ਇਹ ਵਾਲਾ ਪ੍ਰਿੰਟ ਹੈ। ਸਟੱਫ ਤਾਂ ਤੁਹਾਨੂੰ ਅਗੇਨ ਐਂਡ ਅਗੇਨ ਦੱਸ ਰਹੇ ਹਾਂ ਕਿ ਬਹੁਤ ਹੀ ਜ਼ਿਆਦਾ ਸੌਫਟ ਹੈ। ਇਹ ਵਾਲਾ ਪੈਟਰਨ ਹੈਗਾ ਜੀ ਜਿਹੜਾ ਸ਼ਰਟ ਦੇ ਵਿੱਚ ਬਣਿਆ ਹੋਇਆ, ਠੀਕ ਹੈ। ਆਫ ਵਾਈਟ ਕਲਰ ਹੈ, ਕਰੀਮ ਕਲਰ ਹੈ। ਇਸ ਤਰ੍ਹਾਂ ਦੇ ਨਾਲ ਬਾਟਮ ਹੈ ਪਲੇਨ ਇਸ ਦੇ ਨਾਲ, ਤੇ ਇਹ ਵਾਲਾ ਹੈਗਾ ਜੀ ਆਪਣਾ ਪ੍ਰਿੰਟਡ ਦੁਪੱਟਾ। ਇਹ ਵਾਲਾ ਪ੍ਰਿੰਟ ਹੈ ਜਿਹੜਾ ਦੁਪੱਟੇ ਦੇ ਵਿੱਚ ਰਹੇਗਾ। ਹਾਂਜੀ, ਨੈਕਸਟ ਆਪਣਾ ਇਹ ਵਾਲਾ ਪ੍ਰਿੰਟ ਹੈ। ਪ੍ਰਿੰਟਸ ਸਾਰੇ ਇੱਕ ਤੋਂ ਵੱਧ ਇੱਕ ਨੇ। ਸਟੱਫ ਅਗੇਨ ਸੇਮ ਰਹੇਗਾ ਸਾਟਨ ਔਰਗੈਂਜ਼ਾ ਦਾ, ਇਸ ਤਰ੍ਹਾਂ ਦੇ ਨਾਲ ਹੈ। ਤੁਸੀਂ ਇਸ ਤੇ ਪੈਚ ਵਰਕ ਕਰਵਾ ਸਕਦੇ ਹੋ, ਪੈਚ ਲਗਾ ਕੇ ਨਾ ਐਮਬ੍ਰੋਇਡਰੀ ਕਰਵਾ ਸਕਦੇ ਹੋ। ਕਾਫੀ ਸਾਡੇ ਕੋਲ ਨਾ ਬੁਕਿੰਗਸ ਜਿੱਦਾਂ ਮੈਰਿਜ ਵਾਲੇ ਸੂਟਸ ਦੀਆਂ ਚੱਲ ਰਹੀਆਂ ਹੁੰਦੀਆਂ, ਤਾਂ ਉਸ ਦੇ ਵਿੱਚ ਸਾਨੂੰ ਹੁੰਦਾ ਕਿ ਇਹ ਵਾਲੇ ਸਾਨੂੰ ਪ੍ਰਿੰਟਡ ਸੂਟਸ ਵੀ ਦਿਓ, ਪੈਚ ਲਗਾ ਕੇ ਐਮਬ੍ਰੋਇਡਰੀ ਕਰਕੇ ਜਾਂ ਬਾਟਮ ਤੇ ਐਮਬ੍ਰੋਇਡਰੀ ਕਰਕੇ। Then ਤੁਸੀਂ ਇਹ ਵਾਲੇ ਸੂਟ ਸਿਲੈਕਟ ਕਰ ਸਕਦੇ ਹੋ ਜੀ ਆਪਣੇ ਲਈ। ਇਹ ਪਲੇਨ ਬਾਟਮ ਰਹੇਗੀ ਇਸ ਦੇ ਨਾਲ ਇਸ ਕਲਰ ਦੀ, ਤੇ ਇਹ ਦੁਪੱਟਾ ਪ੍ਰਿੰਟਡ ਇਸ ਤਰ੍ਹਾਂ ਦੇ ਨਾਲ, ਦੁਪੱਟੇ ਤੇ ਬਾਰਡਰ ਬਣਿਆ ਹੋਇਆ, ਸੈਂਟਰ ਦੇ ਵਿੱਚ ਇਹ ਵਾਲਾ ਪ੍ਰਿੰਟ ਬਣਿਆ ਹੋਇਆ, ਠੀਕ ਹੈ ਜੀ। ਹਾਂਜੀ, ਨੈਕਸਟ ਇਹ ਵਾਲਾ ਪ੍ਰਿੰਟ ਹੈ। ਇਸ ਤਰ੍ਹਾਂ ਦੇ ਨਾਲ ਪ੍ਰਿੰਟ ਬਹੁਤ ਸੋਹਣਾ ਬਣਿਆ ਹੋਇਆ ਇਸ ਦਾ ਵੀ। ਸਾਰੇ ਪ੍ਰਿੰਟ ਨਾ ਅਲੱਗ-ਅਲੱਗ ਬਣੇ ਹੋਏ ਨੇ। ਇਹ ਸ਼ਰਟ ਦਾ ਪ੍ਰਿੰਟ ਰਹੇਗਾ ਜੀ, ਤੇ ਇਸ ਤਰ੍ਹਾਂ ਦੇ ਨਾਲ ਪਲੇਨ ਹੈਗੀ ਹੈ ਜਿਹੜੀ ਇਸ ਦੇ ਨਾਲ ਬਾਟਮ ਰਹੇਗੀ। ਇਹ ਵੀ ਕਲਰ ਬਹੁਤ ਜ਼ਿਆਦਾ ਪਿਆਰਾ, ਤੇ ਇਸ ਤਰ੍ਹਾਂ ਦੇ ਨਾਲ ਪ੍ਰਿੰਟਡ ਰਹੇਗਾ ਜਿਹੜਾ ਇਸ ਦੇ ਨਾਲ ਦੁਪੱਟਾ ਰਹੇਗਾ। ਹਾਂਜੀ, ਨੈਕਸਟ ਆਪਣਾ ਇਹ ਵਾਲਾ ਕਲਰ ਹੈ। ਇਸ ਤਰ੍ਹਾਂ ਦੇ ਨਾਲ ਪ੍ਰਿੰਟ ਬਣਿਆ ਹੋਇਆ, ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈ ਇਹ। ਜਿੱਦਾਂ ਮਰਜ਼ੀ ਤੁਸੀਂ ਇਸ ਸੂਟ ਨੂੰ ਵੀ ਰੈਡੀ ਕਰਵਾ ਸਕਦੇ ਹੋ। ਪਲੇਨ ਬਾਟਮ ਰਹੇਗੀ ਇਸ ਤਰ੍ਹਾਂ ਦੇ ਨਾਲ। ਸੂਟ ਦਾ ਜਿਹੜਾ ਪ੍ਰਿੰਟ ਹੈ ਜੀ, ਪ੍ਰਿੰਟ ਦੇ ਕਲਰਸ ਨੇ ਨਾ ਉਹ ਬਹੁਤ ਜ਼ਿਆਦਾ ਪਿਆਰੇ ਹੈ ਇਸ ਸੂਟ ਦੇ। ਇਸ ਤਰ੍ਹਾਂ ਦੇ ਨਾਲ ਦੁਪੱਟਾ ਜੀ, ਸਾਰੇ ਦੁਪੱਟਿਆਂ ਦੀ ਤਰ੍ਹਾਂ ਚਾਰੋਂ ਸਾਈਡਸ ਤੇ ਬਾਰਡਰ ਬਣਿਆ ਹੋਇਆ। ਸੈਂਟਰ ਦੇ ਵਿੱਚ ਇਹ ਵਾਲਾ ਪ੍ਰਿੰਟ ਰਹਿਣਾ, ਸਾਈਡਸ ਤੇ ਇਹ ਵਾਲਾ ਬਾਰਡਰ ਰਹੇਗਾ। ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਜਾਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਜੋ ਨੰਬਰ ਤੁਹਾਨੂੰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ, ਉਸ ਦੇ ਉੱਪਰ ਤੁਸੀਂ WhatsApp message ਕਰਦੇ ਜਾਓ।
ਹਾਂਜੀ, ਇੱਕ ਹੋਰ ਸੋਹਣਾ ਪ੍ਰਿੰਟ ਹੈ ਇਸ ਦੇ ਵਿੱਚ, ਇਸ ਤਰ੍ਹਾਂ ਦੇ ਨਾਲ ਅੰਬੀਆਂ ਬਣੀਆਂ ਹੋਈਆਂ, ਕਲਰ ਬਹੁਤ ਪਿਆਰਾ ਇਸ ਦਾ ਵੀ। ਇਸ ਤਰ੍ਹਾਂ ਦੇ ਨਾਲ ਅੰਬੀਆਂ ਆਉਣਗੀਆਂ ਤੁਹਾਡੀ ਸ਼ਰਟ ਦੇ ਵਿੱਚ ਉੱਪਰ ਨੂੰ, ਠੀਕ ਹੈ ਜੀ। ਅਗੇਨ ਇਸ ਦੇ ਨਾਲ ਵੀ ਪਲੇਨ ਬਾਟਮ ਹੈ। ਜਿੱਦਾਂ ਆਪਾਂ ਤੁਹਾਨੂੰ ਦੱਸਿਆ ਕਿ ਸਾਰੇ ਸੂਟਸ ਦੇ ਨਾਲ ਹੀ ਪ੍ਰਿੰਟਡ ਸ਼ਰਟਸ, ਪਲੇਨ ਬਾਟਮਸ ਰਹਿਣਗੀਆਂ, ਪ੍ਰਿੰਟਡ ਦੁਪੱਟੇ ਰਹਿਣਗੇ। ਦੁਪੱਟਾ ਦੇਖੋ ਜੀ ਤੁਸੀਂ ਕਿੰਨਾ ਜ਼ਿਆਦਾ ਸੋਹਣਾ ਹੈ। ਇਸ ਤਰ੍ਹਾਂ ਦੇ ਨਾਲ ਬਾਰਡਰ ਬਣਿਆ ਹੋਇਆ, ਚਾਰੋਂ ਸਾਈਡਸ ਤੇ ਵਾਲਾ ਬਾਰਡਰ ਰਹੇਗਾ, ਸੈਂਟਰ ਦੇ ਵਿੱਚ ਇਹ ਵਾਲਾ ਪ੍ਰਿੰਟ ਰਹਿਣਾ ਹੈ। ਛੋਟਾ ਛੋਟਾ ਪ੍ਰਿੰਟ ਹੈ ਜਿਹੜਾ ਉਹ ਸੈਂਟਰ ਦੇ ਵਿੱਚ ਬਣਿਆ ਹੋਇਆ। ਠੀਕ ਹੈ ਜੀ, ਫਿਰ ਅੱਜ ਵਾਲੀ ਵੀਡੀਓ ਦੇ ਵਿੱਚ ਇੰਨੇ ਸੂਟਸ, ਫਿਰ ਮਿਲਾਂਗੇ ਆਪਾਂ ਤੁਹਾਨੂੰ ਸੋਹਣੇ ਸੋਹਣੇ ਸੂਟਾਂ ਦੀ ਇੱਕ ਨਵੀਂ ਵੀਡੀਓ ਦੇ ਨਾਲ। ਤਦ ਤੱਕ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਾਡੇ ਤੋਂ ਪਰਚੇਜ਼ ਕਰ ਸਕਦੇ ਹੋ। ਵਿਦ ਸਟਿਚਿੰਗ, ਵਿਦਆਊਟ ਸਟਿਚਿੰਗ ਤੁਸੀਂ ਇਹਨਾਂ ਸੂਟਸ ਨੂੰ ਪਰਚੇਜ਼ ਕਰ ਸਕਦੇ ਹੋ।